ਸੱਗੀ ਫੁੱਲ ਲਾ ਕੇ, ਫੁਲਕਾ ਫੁਲਕਾਰੀਆਂ ਲੈ ਕੇ, ਰੰਗ ਬਰੰਗੇ ਘੱਗਰੇ ਪਾ ਕੇ ਤੇ ਇਹਨਾਂ ਦੇ ਦਰਖਤਾਂ ਦੇ ਥੱਲੇ ਤੀਆਂ ਲਾਉਂਦੀਆਂ ਸਨ ਤੇ ਪੀਂਘਾਂ ਝੂਟਦੀਆਂ ਸਨ। ਸਮੇਂ ਦੀ ਰਫ਼ਤਾਰ ਨੇ, ਇਹਨਾਂ ਨਵੀਆਂ ਤਕਨੀਕਾਂ ਦੀ ਹੋੜ ਨੇ ਸਾਡੇ ਤੋਂ ਇਹ ਜਿਹੜਾ ਪਿੱਪਲਾਂ ਨਿੰਮਾਂ ਕੀਤਾ ਹੈ। ਰਹਿੰਦਾ ਖੂੰਹਦਾ ਇਹਨਾਂ ਪੱਛਮੀ ਸੱਭਿਆ ਨੇ ਸਾਡਾ ਵਿਰਸਾ ਸਾਡਾ ਵਿਰਸਾ ਸਾਡੇ ਤੋਂ ਦੂਰ ਕਰ ਦਿੱਤਾ ਹੈ।
ਇਹ ਗੀਤ ਕਿਸੇ ਇੱਕ ਵਿਅਕਤੀ ਨੇ ਨਹੀਂ ਲਿਖੇ, ਸਗੋਂ ਇਹ ਕਈ ਪੀੜ੍ਹੀਆਂ ਤੱਕ ਲੋਕਾਂ ਦੀ ਜ਼ੁਬਾਨ ਨਾਲ ਚੱਲਦੇ ਆ ਰਹੇ ਹਨ।
ਲੋਕ ਗੀਤ ਕਿਉਂ ਗਾਏ ਜਾਂਦੇ ਸਨ? ਪੁਰਾਣੇ ਸਮਿਆਂ ਵਿੱਚ ਜਦੋਂ ਟੀਵੀ ਜਾਂ ਇੰਟਰਨੈਟ ਨਹੀਂ ਸੀ, ਲੋਕ ਆਪਣੀ ਭਾਵਨਾਵਾਂ ਦਾ ਪ੍ਰਗਟਾਵਾ ਕਰਨ ਲਈ ਗੀਤ ਗਾਉਂਦੇ ਸਨ। ਔਰਤਾਂ ਖੇਤਾਂ ਵਿੱਚ ਕੰਮ ਕਰਦਿਆਂ ਜਾਂ ਚੱਕੀ ਪੀਸਦਿਆਂ ਹੋਇਆਂ ਗੀਤ ਗਾਉਂਦੀਆਂ। ਜਦੋਂ ਕਿਸੇ ਦਾ ਵਿਆਹ ਸ਼ਾਦੀ ਹੁੰਦੀ, ਜਦੋਂ ਕੋਈ ਚਿੱਠੀ ਆਉਂਦੀ ਜਾਂ ਕਿਸੇ ਨੂੰ ਵਿਦਾ ਕੀਤਾ ਜਾਂਦਾ, ਹਰ ਮੌਕੇ ਲਈ ਇੱਕ ਖਾਸ ਲੋਕ ਗੀਤ ਹੁੰਦਾ। ਅਸੀਂ ਨੌਜਵਾਨਾਂ ਨੂੰ ਇਹਨਾਂ ਨੂੰ ਸਿਰਫ ਪੜ੍ਹਨਾ ਨਹੀਂ, ਸਗੋਂ ਸਮਝਣਾ, ਗਾਉਣਾ ਤੇ ਜੀਣਾ ਚਾਹੀਦਾ ਹੈ, ਤੇ ਜੋ ਸਾਡੀ ਧਰੋਹਰ ਅਗਲੀ ਪੀੜ੍ਹੀ ਤੱਕ ਜਾਵੇ। ਧੰਨਵਾਦ।
ਸੌ ਸ਼ਗਨ ਮਨਾਵਾਂ, ਹੱਥ ਜੋੜ ਕੇ ਕਰਾਂ ਬੇਨਤੀ, ਚੰਨੀ ਤੇ ਲਾਵਾਂ, ਸਾਡੇ ਪ੍ਰਿੰਸੀਪਲ ਜੀ ਨੂੰ ਮੱਥੇ ਤੇ ਲਾਵਾਂ, ਪ੍ਰਿੰਸੀਪਲ ਮੈਡਮ ਨੂੰ ਪ੍ਰਿੰਸੀਪਲ ਮੈਡਮ।
ਅੱਜ ਅਸੀਂ ਤੁਹਾਡੇ ਸਾਰਿਆਂ ਦੇ ਸਾਹਮਣੇ ਇਸ ਤੀਆਂ ਦੇ ਸ਼ੁਭ ਅਵਸਰ ਤੇ ਸੁਹਾਗ ਪੇਸ਼ ਕਰਨ ਜਾ ਰਹੇ ਹਾਂ ਤੇ ਉਸ ਦੇ ਨਾਲ ਹੀ ਬਿਹਾਰ ਦੀ ਇੱਕ ਛੋਟੀ ਜਿਹੀ ਝਾਕੀ ਵੀ ਪੇਸ਼ ਕਰਾਂਗੇ।
ਮਾਵੇ ਸੁਹਾਗਣ ਤੇਰੇ ਸ਼ਗਨ ਕਰੇ।
ਸਹੁਰਿਆਂ ਦੇ ਘਰ ਤੇਰੀ ਸੱਸ ਪਈ ਉਡੀਕਦੀ, ਸੱਸ ਪਈ ਉਡੀਕਦੀ, ਜਾ ਕੇ ਤੂੰ ਸੀਸ ਨੀਵਾਂ।
ਅੱਜ ਮੈਂ ਚੱਲੀ ਬਾਬਲ ਜੀ ਤੁਹਾਡੇ ਦੇਸੋਂ ਪਰਦੇਸ, ਕਿੱਥੇ ਜੰਮੀ ਧੀਏ ਨੀ, ਕਿੱਥੇ ਲਿਖੇ ਤੇਰੇ ਲੇਖ, ਕਿੱਥੇ ਜੰਮੀ। ਪਿਆਰ ਦੀ ਪਾਵਾਂਗੇ, ਹੁਣ ਅਸੀਂ ਮਿਲ ਗਏ ਆਂ, ਪਿਆਰ
ਕਹਿਣਾ ਹੋਵੇ ਤਾਂ ਜੇ ਸਾਨੂੰ ਰੱਬ ਯਾਦ ਨਹੀਂ ਆਉਂਦੀ।
ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਬਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਮੁੰਦਰਾਂ ਦੇ ਵਿੱਚੋਂ ਮੈਨੂੰ ਮੂੰਹ ਦਿਸਦਾ ਵੇ, ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦਾ ਵੇ, ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦਾ।